ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨਦੇ ਹੋਏ ਪੂਰਨ ਮਾਨਨ ਜੋ ਖਾਜਰ ਹਰਨਾਂ ਦੇ ਇਹ ਸੋਚਦਾ ਹਾਂ ਕਿ ਇਹ ਸੋਚਦਾ ਹਾਂ ਕਿ ਜੇਕਰ ਮੇਰੇ ਪਿੰਡ ਦੇ ਕਿਸੇ ਵੀ ਵਿਅਕਤੀ ਨੂੰ ਨਸ਼ਾ ਵੇਚਣ ਦੇ ਦੋਸ਼ ਹੇਠ ਨਸ਼ਾ ਵੇਚਣ ਦੇ ਦੋਸ਼ੇ ਕੁਰਸ ਤੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਮੇਰੇ ਵੱਲੋਂ ਅਜਿਹੇ ਨਸ਼ਾ ਤਸਕਰ ਵਿਅਕਤੀ ਦਾ ਕੋਈ ਵੀ ਵਿਅਕਤੀ ਦਾ ਕੋਈ ਵੀ ਸਹਿਜੋ ਨੇ ਦਿੱਤਾ ਜਾਵੇਗਾ ਉਹ ਨਹੀਂ ਦਿੱਤਾ ਜਾਵੇਗਾ ਨਾ ਹੀ ਉਸ ਦੀ ਜਮਾਨਤ ਉਸਦੀ ਜਾਣਕਾਰੀ ਦਿੱਤੀ ਜਾਵੇਗੀ ਦਿੱਤੀ ਜਾਵੇਗੀ ਜੇਕਰ ਮੇਰੀ ਜੇਕਰ ਮੇਰੀ ਜਾਣਕਾਰੀ ਵਿੱਚ ਕੋਈ ਨੌਜਵਾਨ ਜੇਕਰ ਮੇਰਾ ਲਾਈਨ ਕੋਟੇ ਨਾ ਹੋਵੇ ਨਸ਼ਿਆਂ ਵਿੱਚ ਪਿਆ ਧਿਆਨ ਵਿੱਚ ਆਉਂਦਾ ਹੈ ਸਾਹ ਵਿੱਚ ਆਉਂਦਾ ਹੈ ਤਾਂ ਮੈਂ ਉਸ ਨੂੰ ਉਸ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਾਉਣ ਵਿੱਚ ਦਾਖਲ ਕਰਾਉਣ ਵਿੱਚ ਹਰ ਤਰ੍ਹਾਂ ਦਾ ਸਹਿਯੋਗ ਦਵਾਂਗਾ ਜੇਕਰ ਮੈਨੂੰ ਜੇਕਰ ਮੈਨੂੰ ਕਿਸੇ ਵੀ ਵਿਅਕਤੀ ਬਾਰੇ ਕਿਸੇ ਵੀ ਵਿਅਕਤੀ ਬਾਰੇ ਨਸ਼ਾ ਵੇਚਣ ਸੰਬੰਧੀ ਕੋਈ ਵੀ ਸੋਚਣਾ ਕੋਈ ਵੀ ਸੋਚਣਾ ਜਿਆ ਇਤਲਾ ਮਿਲਦੀ ਹੈ ਕਾਮ ਆਮ ਤਰੰਸ ਕਾਮ ਆਮ ਤਰੰਸ ਬਿਜਲੀ ਜਾਣਕਾਰੀ ਜਾਣਕਾਰੀ ਇਸ ਨੂੰ ਦਵਾਗਾ ਉਸ ਨੂੰ ਦਵਾਗਾ